ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਪਹਿਲਾਂ ਤਾਂ welcome ਕਰਦੇ ਜੀ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜੀ, ਅੱਜ ਸਾਰੇ ਜਣੇ ਸੋਚਦੇ ਹੋਣੇ ਪਤਾ ਨਹੀਂ ਕੀ ਕਰਨ ਲੱਗਾ ਕੀ ਨਹੀਂ। ਅੱਜ ਤੁਹਾਡੇ ਲਈ ਸਾਰਿਆਂ ਤੋਂ ਸਪੈਸ਼ਲ ਵੀਡੀਓ ਲੈ ਕੇ ਆਏ ਆ, ਤੁਹਾਨੂੰ ਉਮੀਦ ਕਰਦੇ ਹਾਂ ਬਹੁਤ ਪਸੰਦ ਆਊਗੀ। ਇੱਕ ਚੀਜ਼ ਇਦਾਂ ਦੀ ਲੈ ਕੇ ਆਇਆ ਵੀ ਜਿਹਦੇ ਨਾਲ ਤੁਹਾਡੇ ਨਾ ਕੋਈ ਵੀ ਸਾਧਨ ਆ, ਮੋਟਰਸਾਈਕਲ, ਸਕੂਟਰੀ, ਗੱਡੀ ਆ, ਬੱਸ, ਟਰੱਕ, ਕੁਛ ਵੀ ਆ, ਟਰੈਕਟਰ ਵੀ ਆ, ਉਹ ਚੋਰੀ ਹੋਣ ਤੋਂ ਕਿੱਦਾਂ ਬਚਾ ਸਕਦੇ ਆ ਆਪਾਂ। ਤੇ ਆਜੋ ਕਰਦੇ ਆ ਸਟਾਰਟ, ਤੁਹਾਨੂੰ ਦਿਖਾਉਂਦੇ ਆ ਜੀ ਚੀਜ਼ ਕੀ ਆ, ਕਿੱਦਾਂ ਵਰਕ ਕਰਦੀ, ਕਿੱਦਾਂ ਨਹੀਂ। ਤੇ ਆਜੋ ਫਿਰ। ਆਹ ਵਾਲਾ ਹੈਗਾ ਜੀ ਆਪਣਾ GPS tracker, tracker system ਹੈ ਜਿਹਨੂੰ ਕਹਿ ਦਿੰਦੇ ਆ ਵੀ GPS track ਹੁੰਦਾ ਵੀ ਗੱਡੀ ਆਪਣੀ ਕਿੱਥੇ ਗਈ ਕਿੱਥੇ ਨਹੀਂ ਆ। Motorcycle, scooter, tractor, bus, truck ਸਿਰਫ ਉਹਨਾਂ ਤੇ ਹੁੰਦਾ ਆ ਜਿਹੜਾ ਸੁੱਚ ਤੋਂ ਬੰਦ ਹੁੰਦੀ ਚੀਜ਼, ਜਿਹੜੀ ਚੋਕ ਵਾਲੀ ਹੈ, ਜਿੱਦਾਂ ਟਰੈਕਟਰ ਕਈ ਚੋਕ ਤੋਂ ਬੰਦ ਹੁੰਦੇ ਜਾਂ ਗੱਡੀਆਂ ਕਈ ਚੋਕ ਤੋਂ ਬੰਦ ਹੁੰਦੀਆਂ, ਉਹਨਾਂ ਤੇ ਵੀ ਲੱਗ ਜਾਂਦਾ, ਪਰ ਉਹਨਾਂ ਤੇ ਰਿਲੇ ਨਹੀਂ ਲੱਗਦੀ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਰਿਲੇ ਦਾ ਕੀ ਕੰਮ ਆ ਤੇ ਇਹ ਇਕੱਲਾ ਸਾਰਾ ਵਰਕ ਕਿੱਦਾਂ ਕਰਦਾ। ਆਜੋ ਜੀ, ਕਰਦੇ ਹਾਂ ਸਟਾਰਟ ਫਿਰ ਵੀਡੀਓ। ਹਾਂਜੀ, ਤੇ ਇਹ ਹੈਗੀ ਆ ਜੀ ਰਿਲੇ ਆਪਣੇ ਤੋਂ, ਇਹ ਇਹਦੇ ਨਾਲ ਲਾਵਾਂਗੇ। ਇਹ ਹੈਗੀ ਆ ਜੀ 12 ਵੋਲਟ ਦੀ ਰਿਲੇ ਆਪਣੇ ਤੋਂ, ਦੇਖ ਸਕਦੇ ਤੁਸੀਂ। ਤੇ ਇਹ ਤੁਹਾਨੂੰ ਦੱਸਾਂਗੇ ਕਿੱਦਾਂ ਕੰਮ ਕਰਦੀ, ਕਿੱਦਾਂ ਨਹੀਂ, ਇਹ ਇਕੱਲਾ ਕਿੱਦਾਂ ਕੰਮ ਕਰਦਾ ਤੇ ਰਿਲੇ ਦਾ ਕੀ ਕੰਮ ਹੈ ਇਹਦੇ ਵਿੱਚ, ਰਿਲੇ ਦਾ ਵੀ ਦੱਸਾਂਗੇ ਤੁਹਾਨੂੰ। ਹੋਰ ਵੀ ਕਈ ਡਿਵਾਈਸਾਂ ਆ, ਜਿੱਦਾਂ ਨਾ ਮੈਂ YouTube ਤੇ ਦੇਖਦਾ ਸੀ ਵੀਡੀਓ, ਤੇ ਉਹ ਇਕੱਲਾ ਆਹ GPS ਹੀ ਲੱਗਾ ਹੁੰਦਾ ਆ, ਪਰ ਆਪਾਂ ਤੁਹਾਨੂੰ ਰਿਲੇ ਦਾ ਵੀ ਦੱਸਾਂਗੇ ਅੱਜ ਕੀ ਕੰਮ ਆ। ਰਿਲੇ ਵੀ ਇਹਦੇ ਨਾਲ ਲੱਗ ਜਾਂਦੀ ਆ ਤੇ ਕਿੱਦਾਂ ਆਪਣੀ ਗੱਡੀ ਸੇਵ ਕਰ ਸਕਦੇ ਆ ਉਹਨਾਂ। ਆਜੋ ਫਿਰ ਤੁਹਾਨੂੰ ਦੱਸਦੇ ਆ ਜੀ ਸਾਰਾ। ਹਾਂਜੀ, ਤੇ GPS fit ਕਰ ਲਿਆ ਸੀਗਾ ਜੀ, ਤੇ ਬਾਕੀ ਇਹ ਕਿੱਦਾਂ ਵਰਕ ਕਰਦਾ ਕਿੱਦਾਂ ਨਹੀਂ, ਬਾਕੀ ਸਾਰਾ ਤੁਹਾਨੂੰ ਦੱਸਦੇ ਆ ਜੀ। ਫੋਨ ਦੀ ਡਿਸਪਲੇ ਤੇ ਸਾਰਾ ਸਮਝਾਵਾਂਗੇ ਕਿੱਦਾਂ ਟਰੈਕ ਕਰਦਾ ਕਿੱਦਾਂ ਨਹੀਂ, ਤੇ ਰਿਲੇ ਦਾ ਵੀ ਕੀ ਕੰਮ ਆ ਉਹ ਵੀ ਤੁਹਾਨੂੰ ਫੋਨ ਤੋਂ ਸਮਝਾਵਾਂਗੇ। ਤੇ ਫਿਟਿੰਗ ਆਪਣੀ ਹੋ ਚੁੱਕੀ ਆ ਸਾਰੀ ਟੋਟਲੀ, ਜਿਹਨੇ ਵੀ ਲਵਾਉਣਾ ਹੋਇਆ ਉਹ ਦੱਸ ਸਕਦਾ ਆ। ਤੇ ਪੂਰੀ ਵੀਡੀਓ ਨੂੰ ਐਂਡ ਤੱਕ ਵਾਚ ਕਰਿਓ, ਤੁਹਾਨੂੰ ਸਾਰਾ ਸਮਝਾਉਂਦੇ ਆ ਕਿ ਕਿੱਦਾਂ ਕਿੱਦਾਂ ਵਰਕ ਕਰਦਾ ਇਹ। ਆਜੋ ਫੋਨ ਦੀ ਡਿਸਪਲੇ ਤੇ। ਆਹ ਲਓ ਜੀ, ਆਹ ਲਾਤੀ ਹੈ ਜੀ ਚਾਬੀ, ਇਹਨੂੰ ਔਨ ਕਰਾਂਗੇ ਆਪਾਂ ਤੇ ਆ ਗਿਆ ਇੱਥੇ। ਆਪਾਂ ਤੁਹਾਨੂੰ ਫੋਨ ਦੇ ਉੱਤੇ ਵੀ ਦਿਖਾਉਂਦੇ ਜਦੋਂ ਔਨ ਆਫ ਕਰਦੇ ਆ ਤਾਂ ਕੀ ਇਹਦਾ ਹੁੰਦਾ ਆ। ਔਨ ਆਫ ਕਰਾਂਗੇ ਤਾਂ ਆਪਣੇ ਨੋਟੀਫਿਕੇਸ਼ਨ ਆਊਗੀ, ਉਹ ਵੀ ਤੁਹਾਨੂੰ ਦੱਸਦੇ ਆ।
ਜਿੱਦਾਂ ਦੇਖੋ ਜੀ, ਹੁਣ ਤੁਹਾਨੂੰ ਇੱਥੇ ਸ਼ੋਅ ਹੁੰਦਾ ਪਿਆ, ਜਿਹੜੀ ਚਾਬੀ ਆ ਉਹ ਲਾਲ ਰੰਗ ਦੀ ਆ ਨਾ, ਤੇ ਜਦੋਂ ਮੈਂ ਇਹ ਸਵਿਚ ਔਨ ਕਰੂੰਗਾ, ਆਪਣੇ ਤੋਂ ਨੋਟੀਫਿਕੇਸ਼ਨ ਆ ਜਾਣੀ ਸਵਿਚ ਔਨ ਦੀ। ਆਹ ਦੇਖੋ ਜੀ, ਸਵਿਚ ਔਨ ਦੀ ਆ ਗਈ ਆਪਸ਼ਨ, ਆਪਸ਼ਨ ਆ ਚੁੱਕੀ ਹੈ। ਤੇ ਇਹ ਜਿਹੜਾ ਆ ਬੋਲ ਕੇ ਵੀ ਤੁਹਾਡੇ ਫੋਨ ਤੇ ਦੱਸਦਾ। ਆਹ ਦੇਖਿਓ, ਚਾਬੀ ਹੁਣ ਗ੍ਰੀਨ ਹੋ ਚੁੱਕੀ ਹੈ, ਇਹਦਾ ਮਤਲਬ ਕਿ ਚਾਬੀ ਔਨ ਹੈ ਇਸ ਟਾਈਮ, ਠੀਕ ਆ ਜੀ। ਤੇ ਜਦੋਂ ਆਪਾਂ ਆਫ ਕਰਾਂਗੇ, ਇਹ ਵਾਲੀ ਸੇਮ ਚਾਬੀ ਜਿਹੜੀ ਹੈ ਰੈੱਡ ਹੋ ਜੂਗੀ ਤੇ ਉੱਪਰ ਆਪਣੇ ਉਹ ਦੇਖੋ ਨੋਟੀਫਿਕੇਸ਼ਨ ਆ ਗਿਆ ਜੀ, ਇਗਨੀਸ਼ਨ ਆਫ। ਇਗਨੀਸ਼ਨ ਦਾ ਮਤਲਬ ਇਹ ਹੁੰਦਾ ਕਿ ਸਵਿਚ ਜਿਹੜਾ ਕਰੰਟ ਕੱਟ ਹੋ ਗਿਆ ਆ, ਚੱਲਦਾ ਆ। ਤੇ ਬਾਕੀ ਤੁਹਾਨੂੰ ਆਪਾਂ ਇਹ ਹੋਰ ਵੀ ਦੱਸਦੇ ਆ ਇਹਦੇ ਬਾਰੇ ਕੀ ਆ, ਕਿੱਦਾਂ ਪਾਰਕਿੰਗ ਅਲਾਰਮ ਕੀ ਆ ਤੇ ਰਿਲੇ ਦਾ ਕੀ ਕੰਮ ਆ, ਉਹ ਤੁਹਾਨੂੰ ਮੇਨ ਦੱਸਦੇ ਆ।
ਹਾਂਜੀ, ਤੇ ਇਹ ਸੀਗਾ ਜੀ ਔਨ ਆਫ the notification ਜਿਹੜਾ ਆਉਂਦਾ ਆ। ਇਹ ਤੁਹਾਡੇ ਫੋਨ ਤੇ ਇਹ ਬੋਲ ਕੇ ਵੀ ਦੱਸੂਗਾ ਸਵਿਚ ਔਨ, ਸਵਿਚ ਆਫ। ਤੇ ਬਾਕੀ ਹੁਣ ਆਪਾਂ ਇਹਨੂੰ ਸਟਾਰਟ ਕਰਕੇ ਤੇ ਇਹਨੂੰ ਦੇਖਦੇ ਹਾਂ ਆਪਾਂ ਨਾ, ਉਹਦੇ ਤੋਂ ਆਪਾਂ ਐਪ ਤੋਂ ਉੱਤੋਂ ਬੰਦ ਕਰਕੇ ਵੀ ਦੇਖਾਂਗੇ, ਬੰਦ ਵੀ ਹੋ ਜਾਂਦਾ ਆ। ਤੇ ਇਹਨੂੰ ਆਪਾਂ ਸੇਵ ਕਰ ਸਕਦੇ, ਕਿੱਦਾਂ ਸੇਵ ਕਰਾਂਗੇ, ਆਜੋ ਆਪਾਂ ਤੁਹਾਨੂੰ ਦੱਸਦੇ ਹਾਂ।
ਹਾਂਜੀ, ਤੇ ਆਜੋ ਮਿੱਤਰੋ, ਇੱਥੋਂ ਐਪ ਦੇ ਵਿੱਚੋਂ ਇਹਦਾ ਇੰਜਣ ਆਫ ਕਰਦੇ ਹਾਂ। ਇੱਥੇ ਆਹ ਲੌਕ ਜਿਹਾ ਬਣਿਆ ਜਿਹੜਾ, ਲੌਕ ਵਾਲੇ ਨੂੰ ਓਕੇ ਕਰਕੇ ਇੱਥੇ ਇੰਜਨ ਔਨ ਆਫ the option ਆਉਂਦੀ ਹੈ। ਇੱਥੇ ਮੈਂ ਆਫ ਤੇ ਓਕੇ ਕਰਕੇ ਉਹਨੂੰ ਓਕੇ ਕਰ ਦਿੱਤਾ ਆ। ਹੁਣ ਦੇਖਿਓ ਤੁਸੀਂ ਵੀ ਮੋਟਰਸਾਈਕਲ ਜਿਹੜਾ ਬੰਦ ਹੋ ਗਿਆ।
ਆਹ ਦੇਖੋ ਜੀ, ਬੰਦ ਹੋ ਚੁੱਕਾ ਆ। ਮੈਂ ਇੱਥੇ ਹੀ ਸੀਗਾ ਤੇ ਇਹ ਬੰਦ ਹੋ ਚੁੱਕਾ ਆ। ਹੁਣ ਇਹਦੀਆਂ ਜੋ ਮਰਜ਼ੀ ਸਲਫਾਂ ਮਾਰ ਲਵੇ, ਜਿਹੜਾ ਮਰਜ਼ੀ, ਜੋ ਮਰਜ਼ੀ। ਆ ਦੇਖੋ, ਸਵਿਚ ਔਨ ਆ, ਨਿਊਟਰਲ ਵਾਲੀ ਲਾਈਟ ਆਉਂਦੀ ਪਈ ਆ, ਸਵਿਚ ਔਨ ਆ। ਆਹ ਲਓ ਜੀ, ਆਹ ਸਲਫ ਆ, ਸਲਫ ਮਾਰਦਾ ਪਿਆ, ਨਹੀਂ ਸਟਾਰਟ ਹੋ ਰਿਹਾ ਜੀ। ਠੀਕ ਆ ਜੀ, ਤੇ ਆਪਾਂ ਆਹ ਕਿੱਕ ਵੀ ਟਰਾਈ ਕਰਾਂਗੇ ਜੀ, ਕਿੱਕ ਵੀ ਟਰਾਈ ਕਰਦੇ ਹਾਂ, ਕਿੱਕ ਤੋਂ ਵੀ ਨਹੀਂ ਹੋਊਗਾ ਇਹ। ਦੇਖੋ ਜੀ, ਨਹੀਂ ਹੋ ਰਿਹਾ ਨਾ ਸਟਾਰਟ। ਤੇ ਹੁਣ ਆਪਾਂ ਇਹਨੂੰ ਫੋਨ ਦੇ ਉੱਪਰੋਂ ਔਨ ਕਰਾਂਗੇ ਤਾਂ ਫਿਰ ਸਟਾਰਟ ਹੋਊਗਾ, ਜਾਂ ਉੱਦਾਂ ਨਹੀਂ ਹੋਊਗਾ। ਆਜੋ ਫਿਰ ਕਰਦੇ ਹਾਂ ਜੀ ਫੋਨ ਤੋਂ ਔਨ।
ਹਾਂਜੀ, ਤੇ ਹੁਣ ਤੁਸੀਂ ਇੱਕ ਚੀਜ਼ ਨੋਟ ਕਰਿਓ, ਜਦੋਂ ਮੈਂ ਐਪ ਨੂੰ ਖੋਲੂੰਗਾ, ਆਹ ਦੇਖੋ ਜੀ, ਚਾਬੀ ਤੇ ਆਫ ਹੀ ਆ, ਨਾਲ ਉਹ ਜਿਹੜਾ ਲੌਕ ਆ ਉਹ ਵੀ ਰੈੱਡ ਹੋਇਆ ਪਿਆ। ਤੇ ਹੁਣ ਆਪਾਂ ਇੱਥੋਂ ਇੰਜਣ ਔਨ ਕਰਕੇ ਇਹਨੂੰ ਓਕੇ ਕਰ ਦਾਂਗੇ, ਸਕਸੈਸਫੁਲ ਹੋ ਗਿਆ। ਤੇ ਆਹ ਜਿਹੜਾ ਲੌਕ ਆ ਨਾ, ਲੌਕ ਗ੍ਰੀਨ ਹੋ ਜਾਊਗਾ। ਦੇਖੋ ਜੀ, ਹੋ ਗਿਆ ਗ੍ਰੀਨ। ਤੇ ਹੁਣ ਇਹਦਾ ਮਤਲਬ ਕਿ ਆਪਣਾ ਮੋਟਰਸਾਈਕਲ ਸਟਾਰਟ ਆਪਾਂ ਕਰ ਸਕਦੇ।
ਤੇ ਆਹ ਹੁਣ ਦੇਖੋ ਜੀ, ਆਹ ਹੁਣ ਵੀ ਔਨ ਹੀ ਆ। ਆਹ ਦੇਖੋ ਜੀ, ਹੋ ਗਿਆ ਜੀ ਸਟਾਰਟ। ਠੀਕ ਆ ਜੀ, ਇੱਕ ਵਾਰੀ ਬੰਦ ਕਰਕੇ ਤੇ ਹੁਣ ਕਿੱਕ ਤੋਂ ਵੀ ਕਰਕੇ ਦਿਖਾ ਦਿੰਦੇ ਹਾਂ ਆਪਾਂ। ਹੋ ਗਿਆ ਜੀ ਸਟਾਰਟ।
ਇਹ ਡਿਵਾਈਸ ਆ ਜੀ ਜਿਹੜੀ ਨਾਲ ਆਪਾਂ ਆਪਣੀ ਕੋਈ ਵੀ ਸਾਧਨ ਆ, ਕੋਈ ਵੀ motorcycle, scooter, bus, truck, tractor, ਕੁਛ ਵੀ ਆਪਾਂ ਸੇਵ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਲਾਈ ਹੈਗੀ ਆ ਜੀ ਰਿਲੇ, ਤੇ ਜਿਹੜਾ ਆਪਾਂ ਫੋਨ ਤੋਂ ਔਨ ਆਫ ਕਰਦੇ ਹਾਂ ਉਹ ਕੰਮ ਹੈਗਾ ਜੀ ਰਿਲੇ ਦਾ। ਤੇ ਬਾਕੀ ਜਿਹੜਾ ਟਰੈਕ ਆ, ਟਰੈਕਿੰਗ ਵੀ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਟਰੈਕ ਕਰਦਾ, ਕਿੱਦਾਂ ਨਹੀਂ ਆ। ਤੇ ਆਜੋ ਫਿਰ ਡਿਸਪਲੇ 'ਤੇ ਤੁਹਾਨੂੰ ਸਾਰਾ ਸਮਝਾਉਂਦੇ ਹਾਂ ਇਹ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਜਾਂਦਾ, ਕਿੰਨੇ ਕਿੰਨੇ ਸਟਾਪ ਲੱਗੇ ਆ, ਉਹ ਸਾਰਾ ਤੁਹਾਨੂੰ ਦੱਸਦੇ ਹਾਂ। ਇਹਦੇ 'ਤੇ ਇੱਕ ਹੋਰ ਆਪਸ਼ਨ ਵੀ ਆ ਪਾਰਕਿੰਗ ਮੋਡ, ਉਹ ਵੀ ਤੁਹਾਨੂੰ ਸਮਝਾਉਂਦੇ ਹਾਂ ਕਿੱਦਾਂ ਕਿੱਦਾਂ ਵਰਕ ਕਰਦਾ।
ਹਾਂਜੀ, ਤੇ ਆ ਜਾਓ ਜੀ ਹੁਣ ਐਪ 'ਤੇ। ਐਪ 'ਤੇ ਆ ਦੇਖੋ ਜੀ, ਚਾਬੀ ਤਾਂ ਇਹਦੀ ਆਫ ਆ। ਇਹ 'ਤੇ ਓਕੇ ਕਰਾਂਗੇ ਆਪਾਂ, ਵਾਹੀਕਲ ਜਿੱਥੇ ਲਿਖਿਆ ਪਿਆ ਇਹ 'ਤੇ ਓਕੇ ਕੀਤਾ, ਉਹ ਲੋਕੇਸ਼ਨ ਉੱਪਰ ਸ਼ੋਅ ਹੋ ਰਹੀ ਆ, ਉਹ ਲੋਕੇਸ਼ਨ 'ਤੇ ਕਰਤਾ। ਇਹਨੇ ਆਪਣੀ ਲੋਕੇਸ਼ਨ ਚੱਕ ਲਈ ਜੀ ਜਿੱਥੇ ਵੀ ਉਹ ਖੜ੍ਹਾ ਮੋਟਰਸਾਈਕਲ ਆ। ਦੇਖੋ ਜੀ, ਇੱਥੇ ਖੜ੍ਹਾ ਮੋਟਰਸਾਈਕਲ ਤੇ ਇੱਥੇ ਦਾ ਆਪਣਾ ਚੱਕ ਲਿਆ ਇਹਨੇ ਲੋਕੇਸ਼ਨ। ਠੀਕ ਆ ਜੀ, ਛੋਟਾ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਇਹ ਬੱਸੀ ਜਲਾਲ 'ਚ ਖੜ੍ਹਾ ਆ। ਤੇ ਬਾਕੀ ਇਹਦਾ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ। ਅੱਜ ਤਾਂ ਮੈਂ ਕਿਤੇ ਗਿਆ ਨਹੀਂ ਇਹਨੂੰ ਲੈ ਕੇ, ਤੇ ਇਹਦਾ ਆਪਾਂ ਕੱਲ੍ਹ ਦਾ ਦਿਖਾਉਂਦੇ ਹਾਂ, ਇਹਦਾ ਕੱਲ੍ਹ ਦਾ ਵੀ ਇਹ ਕਿੱਥੇ ਕਿੱਥੇ ਘੁੰਮਿਆ, ਕਿੱਥੇ ਕਿੱਥੇ ਨਹੀਂ। ਇਹਦਾ ਪਲੇ ਰੂਟ ਆ ਦੇਖੋ ਜੀ, ਤੀਜੇ ਨੰਬਰ ਦੇ ਉੱਤੇ ਇਹਦਾ ਬਣਿਆ ਨਾ ਪਲੇ ਵਾਲਾ ਜਾਂ ਲਾਈਨਾਂ ਜਿਹੀਆਂ ਡੋਟ ਡੋਟ ਪਾ ਕੇ, ਉਹਦੇ 'ਤੇ ਆਪਾਂ ਕਰਾਂਗੇ ਜੀ ਓਕੇ। ਓਕੇ ਕਰਕੇ ਉੱਤੇ ਤੁਹਾਨੂੰ ਪਲੇ ਰੂਟ ਯੈਸਟਰਡੇ ਦਾ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਟੂ ਡੇ ਯੈਸਟਰਡੇ, ਜਿੱਦਾਂ ਵੀ ਤੁਸੀਂ ਦੇਖਣਾ ਚਾਹੁੰਦੇ ਆ ਨਾ ਲਾਸਟ ਵੀਕ ਦਾ ਵੀ ਜਿੰਨਾ ਵੀ ਆ, ਤੇ ਆਪਾਂ ਯੈਸਟਰਡੇ ਦਾ ਕਰਾਂਗੇ ਓਕੇ। ਯੈਸਟਰਡੇ ਦਾ ਓਕੇ ਕਰਾਂਗੇ। ਆਹ ਦੇਖੋ ਜੀ, ਆਹ ਗ੍ਰੀਨ ਲਾਈਨ ਆ ਜਿਹੜੀ, ਇੱਥੇ ਇੱਥੇ ਮੈਂ ਗਿਆ ਆ ਤੇ ਇਹਨੂੰ ਮੈਂ ਕਰਦਾ ਜੀ ਪਲੇ ਹੁਣ, ਤੇ ਪਲੇ ਕਰੂੰਗਾ ਤੇ ਤੁਹਾਨੂੰ ਸਾਰਾ ਦੇਖਿਓ ਜੀ। ਅੱਜ ਜਦੋਂ ਖੜ੍ਹੀ ਹੈ ਗੱਡੀ ਉਦੋਂ ਰੈੱਡ ਆ ਇਹ, ਤੇ ਜਦੋਂ ਇਹ ਤੁਰਨੀ ਆ ਉਦੋਂ ਗ੍ਰੀਨ ਆ। ਆਹ ਦੇਖੋ ਜੀ, ਜ਼ੂਮ ਕਰਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਆਹ ਦੇਖੋ, ਉਹ ਦੇਖੋ ਸਟਾਪ ਲੱਗਾ, ਰੁਕਿਆ ਥੋੜ੍ਹੀ ਦੇਰ ਲਈ, ਉਦੋਂ ਔਰੇਂਜ ਹੋ ਗਈ। ਜਦੋਂ ਬਿਲਕੁਲ ਹੀ ਚਾਬੀ ਆਫ ਕਰ ਦੇਣੀ ਉਦੋਂ ਰੈੱਡ ਹੋ ਜਾਣੀ। ਆਹ ਦੇਖੋ ਕਿੱਥੇ ਕਿੱਥੇ ਗੱਡੀ ਘੁੰਮੀ ਆ ਆਪਣੀ। ਆਹ ਦੇਖੋ ਜੀ, ਜਿੱਥੇ ਜਿੱਥੇ ਵੀ ਆਪਣੀ ਗੱਡੀ ਘੁੰਮੀ ਹੋਈ ਹੈ ਨਾ, ਉੱਥੇ ਉੱਥੇ ਆਪਾਂ ਸਾਰਾ ਆਪਣਾ ਲੋਕੇਸ਼ਨ ਅੱਜ ਦੀ ਦੇਖੋ ਆ ਜਾਣੀ। ਜਿਹੜੇ ਇਹਦੇ ਸਟਾਪ ਆ ਨਾ, ਸਟਾਪ ਆਪਾਂ ਜਿੱਦਾਂ ਕਿਤੇ ਰੁਕੇ ਆ, ਜਿੱਦਾਂ 5 ਮਿੰਟ ਤੋਂ ਜ਼ਿਆਦਾ ਰੁਕੇ ਆ, ਉੱਥੇ ਆਪਣਾ ਕਾਊਂਟ ਹੋ ਕੇ ਆ ਜਾਂਦਾ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ। ਜਿੰਨੇ ਵੀ ਆਪਾਂ ਸਟਾਪਾਂ 'ਤੇ ਰੁਕੇ ਆ ਨਾ, ਉਹ ਸਾਰੇ ਸਟਾਪ ਆਪਣੇ ਆ ਜਾਂਦੇ ਆ ਜੀ। ਆਹ ਦੇਖੋ ਜੀ, ਇਹ ਸੀਗਾ ਜੀ ਆਪਣਾ ਪਲੇ ਰੂਟ। ਤੇ ਆ ਜਾਓ ਹੁਣ ਆਪਾਂ ਪਾਰਕਿੰਗ ਦਾ ਵੀ ਤੁਹਾਨੂੰ ਦੱਸਦੇ। ਪਾਰਕਿੰਗ ਦਾ ਉਹ ਜਿਹੜਾ ਪੀ ਲਿਖੀ ਹੋਈ ਨਾ ਸਭ ਤੋਂ ਉੱਪਰ ਲੈਫਟ ਸਾਈਡ 'ਤੇ, ਆਹ ਪੀ ਲਿਖੀ ਹੋਈ ਹੈ ਜੀ। ਪੀ 'ਤੇ ਪਾਰਕਿੰਗ 'ਤੇ ਓਕੇ ਕਰਕੇ ਇਹਨੂੰ ਆਪਾਂ ਇਨੇਬਲ ਕਰ ਦੇਣਾ ਇੱਥੋਂ। ਇਨੇਬਲ ਜਿੱਦਾਂ ਹੀ ਆਪਾਂ ਇਨੇਬਲ ਕਰਾਂਗੇ, ਇੱਥੇ ਸਕਸੈਸਫੁਲ ਵਾਲਾ ਆਉਣਾ, ਉਹਨੂੰ ਕਰ ਦੇਣਾ ਜੀ ਓਕੇ। ਆਹ ਦੇਖੋ ਜੀ, ਓਕੇ ਹੋ ਗਿਆ। ਇਹਦੇ ਆਪਣਾ ਜਿੱਥੇ ਮੋਟਰਸਾਈਕਲ ਖੜ੍ਹਾ ਹੋਇਆ ਨਾ, ਉੱਥੇ ਆਪਣਾ 500 ਮੀਟਰ ਦਾ ਦਾਇਰਾ ਬਣ ਜਾਂਦਾ। ਜਦੋਂ ਵੀ ਕੋਈ ਵੀ ਬਿਨਾਂ ਪੁੱਛੇ ਜਾਂ ਕੋਈ ਵੀ ਚੋਰੀ ਚੱਕ ਕੇ ਮੋਟਰਸਾਈਕਲ ਤੁਹਾਡਾ ਲੈ ਕੇ ਜਾਊਗਾ ਦਾਇਰੇ ਤੋਂ ਬਾਹਰ, ਤੇ ਉਹ ਤੁਹਾਡੇ ਨੋਟੀਫਿਕੇਸ਼ਨ ਉਦੋਂ ਹੀ ਆ ਜਾਣਾ। ਉਦੋਂ ਤੁਹਾਡੇ ਜਿੱਦਾਂ ਫੋਨ 'ਤੇ ਐਂਬੂਲੈਂਸ ਦਾ ਅਲਾਰਮ ਨਹੀਂ ਚੱਲਦਾ ਹੁੰਦਾ, ਉੱਦਾਂ ਅਲਾਰਮ ਚੱਲ ਪੈਣਾ ਜੀ। ਤੇ ਅਲਾਰਮ ਚੱਲੂਗਾ ਤਾਂ ਤੁਹਾਨੂੰ ਆਪਣੇ ਉਹ ਹੋ ਜਾਣਾ ਜੀ, ਹਾਂ ਵੀ ਇਹ ਮੋਟਰਸਾਈਕਲ ਕਿਤੇ ਜਾ ਰਿਹਾ। ਦੇਖੋ ਇੰਜਣ ਔਨ।
ਹਾਂਜੀ, ਦੱਸਿਓ ਜੀ ਫਿਰ ਕਿੱਦਾਂ ਦਾ ਲੱਗਾ ਜੀ ਵੀਡੀਓ। ਤੇ ਆਪਾਂ ਇੱਦਾਂ ਦੇ GPS ਆਪਣੇ ਤੋਂ ਦੋ ਤਿੰਨ ਤਰ੍ਹਾਂ ਦੇ ਹੈਗੇ ਆ ਜੀ, ਜਿਹਨੇ ਵੀ ਲਗਵਾਉਣਾ ਹੋਇਆ ਕੰਟੈਕਟ ਕਰ ਸਕਦਾ ਆ। ਸਾਰਿਆਂ ਤੋਂ ਨੰਬਰ ਹੈਗਾ, ਜਾਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ ਜਾਂ ਫੇਸਬੁੱਕ 'ਤੇ ਮੈਸੇਜ ਕਰ ਸਕਦਾ ਆ, ਅਤੇ YouTube 'ਤੇ ਤਾਂ ਆਪਾਂ ਆਪਣਾ ਨੰਬਰ ਵੀ ਪਾਇਆ ਹੋਇਆ ਆ। ਅਤੇ ਜਿਹਨੇ ਵੀ ਕੰਟੈਕਟ ਕਰਨਾ, ਜਿਹਨੇ ਵੀ ਲਗਵਾਉਣਾ, ਉਹ ਦੱਸ ਸਕਦਾ ਆ। ਅਤੇ ਸੇਫਟੀ ਇਹਦੀ ਪੂਰੀ ਆ, ਗਰੰਟੀ ਆ, ਅਤੇ ਆਪਾਂ ਆਪਣਾ ਜੋ ਵੀ ਹੈਗਾ ਸਾਧਨ ਸੇਵ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਜੋ ਟਾਈਮ ਚੱਲਦਾ ਪਿਆ, ਬਹੁਤ ਚੋਰੀਆਂ ਹੋ ਰਹੀਆਂ। ਇਸ ਕਰਕੇ ਇਹ ਡਿਵਾਈਸ ਬਹੁਤ ਸੇਫ ਹੈ ਆਪਣੀ ਗੱਡੀ, ਮੋਟਰਸਾਈਕਲ, ਸਕੂਟਰ। ਪਰ ਇੱਕ ਗੱਲ ਹੈ, ਇਹ ਚੋਕ ਵਾਲੀ ਚੀਜ਼ 'ਤੇ ਜਿਹੜੀ ਰਿਲੇ ਨਹੀਂ ਲੱਗੂਗੀ, ਇਕੱਲਾ GPS work ਕਰੂਗਾ, ਅਤੇ ਬਾਕੀ ਸਾਰਿਆਂ ਚੀਜ਼ਾਂ 'ਤੇ ਲੱਗ ਸਕਦਾ ਹੈ ਇਕੱਲਾ GPS। ਜਿਹਨੇ ਇਕੱਲਾ GPS ਲਗਵਾਉਣਾ ਉਹ ਲਗਵਾ ਸਕਦਾ ਆ, ਅਤੇ ਜਿਹਨੇ ਰਿਲੇ ਨਾਲ ਲਗਵਾਉਣਾ ਉਹ ਵੀ ਲਗਵਾ ਸਕਦਾ, ਅਤੇ ਦੱਸ ਸਕਦੇ ਆ ਜੀ। ਫਿਰ ਮੈਂ ਤਾਂ ਆਪਣਾ ਮੋਟਰਸਾਈਕਲ ਸੇਫ ਕਰ ਲਿਆ ਜੀ, ਤੁਸੀਂ ਵੀ ਆਪਣੇ ਸਾਧਨ ਸੇਫ ਕਰੋ। ਅਤੇ ਬਾਕੀ ਮਿਲਦੇ ਆ ਜੀ ਅਗਲੇ Vlog 'ਚ, ਤਦ ਤੱਕ ਲਈ ਬਾਏ ਬਾਏ ਜੀ, ਬਾਏ ਬਾਏ ਜੀ, ਬਾਏ ਬਾਏ।